ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਦੇ ਮੁੱਖ ਦਫ਼ਤਰ ਵਿਖੇ 100ਵਾਂ ਇਹ ਪੈਨਸ਼ਨ ਵੰਡ ਸਮਾਰੋਹ ਆ। ਅੱਜ 50 ਦੇ ਕਰੀਬ ਪੈਨਸ਼ਨਾਂ ਵੰਡੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਵਿਧਵਾ ਪੈਨਸ਼ਨ ਔਰ ਸੀਨੀਅਰ ਸਿਟੀਜ਼ਨ ਪੈਨਸ਼ਨ ਔਰ ਜਿਹੜੇ ਵਿਡੋ ਨੇ ਉਹਨਾਂ ਦੇ ਬੱਚਿਆਂ ਦੇ ਲਈ ਪੈਨਸ਼ਨ। ਇਹਨਾਂ ਦੀਆਂ ਪੈਨਸ਼ਨਾਂ ਮਨਜ਼ੂਰ ਕਰਾ ਦਿੱਤੀਆਂ ਨੇ। ਐਮਐਲਏ ਸਾਹਿਬ ਦੀ ਹਾਜ਼ਰੀ ਵਿੱਚ ਪੈਨਸ਼ਨਾਂ ਵੰਡੀਆਂ ਜਾਣਗੀਆਂ। ਹਲਕਾ ਆਤਮ ਨਗਰ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਸਿੱਧੂ ਪਹੁੰਚ ਗਏ ਨੇ ਅਤੇ ਆਪਣੀ ਸੀਟ ਤੇ ਬਿਰਾਜਮਾਨ ਹੋ ਰਹੇ ਨੇ। ਇਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਪੈਨਸ਼ਨਾਂ ਵੰਡੀਆਂ ਜਾਂਦੀਆਂ ਨੇ ਤੇ ਜਿਹੜਾ ਇੱਥੇ ਦਾ ਸਟਾਫ ਹੈ, ਪੈਨਸ਼ਨਾਂ ਵੰਡਣ ਤੋਂ ਪਹਿਲਾਂ ਉਹ ਸਾਰੇ ਕਾਗਜ਼ਾਤ ਚੈੱਕ ਕਰਦੇ ਨੇ, ਦੇਖਦੇ ਨੇ ਕੋਈ ਕਾਗਜ਼ਾਂ ਦੇ ਵਿੱਚ ਕਮੀ ਤਾਂ ਨਹੀਂ ਰਹਿ ਗਈ। ਇਸ ਤੋਂ ਬਾਅਦ ਹੀ ਪੈਨਸ਼ਨਾਂ ਵੰਡੀਆਂ ਜਾਂਦੀਆਂ ਨੇ। ਇਹ ਦੇਖੋ, ਸਾਰਿਆਂ ਨੂੰ ਪੈਨਸ਼ਨਾਂ ਦੇ ਆਰਡਰ ਦਿੱਤੇ ਜਾ ਰਹੇ ਨੇ। ਪੈਨਸ਼ਨਾਂ ਦੇ ਆਰਡਰਾਂ ਦੀਆਂ ਕਾਪੀਆਂ ਲੈ ਕੇ ਹੱਥ ਵਿੱਚ ਵਿਧਾਇਕ ਸਾਹਿਬ ਨਾਲ ਸਾਰੇ ਫੋਟੋ ਖਿਚਾ ਰਹੇ ਹਨ।
ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ੍ਰੀ ਅਰਵਿੰਦ ਕੇਜਰੀਵਾਲ
ਜਿੰਦਾਬਾਦ। ਕੁਲਵੰਤ ਸਿੰਘ ਸਿੱਧੂ ਜਿੰਦਾਬਾਦ। ਕੁਲਵੰਤ ਸਿੰਘ ਸਿੱਧੂ।
ਮਿਹਰਬਾਨੀ।
ਬੀਬੀ, ਅੱਜ ਤੁਸੀਂ ਪੈਨਸ਼ਨ ਦੇ ਜਿਹੜੇ ਆਰਡਰ ਹੈਗੇ ਨੇ, ਜਿਹੜੀ ਮਨਜ਼ੂਰ ਹੋਈ ਹੈ ਪੈਨਸ਼ਨ, ਉਹ ਲੈਣ ਆਏ ਹੋ?
ਹਾਂਜੀ।
ਤੇ ਤੁਹਾਡੀ ਸੀਨੀਅਰ ਸਿਟੀਜ਼ਨ ਦੀ ਪੈਨਸ਼ਨ ਹੈ ਜਾਂ widow pension?
Widow pension.
Widow pension. ਕਿੰਨੇ ਬੱਚੇ ਨੇ ਤੁਹਾਡੇ?
ਦੋ ਬੱਚੇ ਆ।
ਦੋ ਬੱਚੇ ਨੇ, ਉਹਨਾਂ ਦੀ ਵੀ ਲੱਗ ਗਈ ਹੈਗੀ ਹੈ?
ਉਹਨਾਂ ਦੀ ਅਪਲਾਈ ਕੀਤੀ ਹੈ, ਅਪਲਾਈ ਕੀਤੀ ਹੋਈ ਹੈ, ਕੀਤੀ ਹੋਈ।
ਅਪਲਾਈ ਕੀਤੀ ਹੈ, ਤੁਹਾਡੀ ਲੱਗ ਗਈ ਹੈਗੀ।
ਹਾਂਜੀ।
ਜਿਹੜੇ ਬੱਚੇ ਨੇ ਦੋ ਤੁਹਾਡੇ, ਉਹਨਾਂ ਦੇ ਵਾਸਤੇ ਤੁਸੀਂ ਅਪਲਾਈ ਕੀਤਾ ਹੈਗਾ।
ਹਾਂਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਇਸ ਦਫ਼ਤਰ ਦੇ ਵਿੱਚ ਪੈਨਸ਼ਨ ਦੇ ਫਾਰਮ ਭਰਨ ਵਾਸਤੇ ਆਏ ਸੀ, ਤਾਂ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ। ਨਹੀਂ, ਨਹੀਂ, ਕੋਈ ਦਿੱਕਤ।
ਕਿਸੇ ਪ੍ਰਕਾਰ ਦਾ ਇੱਥੇ ਸਟਾਫ ਵੱਲੋਂ ਕੋਈ ਮਿਸਬਿਹੇਵ ਤਾਂ ਨਹੀਂ ਹੋਇਆ?
ਨਹੀਂ, ਬਿਲਕੁਲ ਵੀ।
ਕਿਸ ਤਰ੍ਹਾਂ ਦਾ ਸਟਾਫ ਹੈ ਇੱਥੇ ਸਰਦਾਰ ਕੁਲਵੰਤ ਸਿੰਘ ਜੀ?
ਬਹੁਤ ਅੱਛਾ ਸਟਾਫ ਹੈ, ਕੋਆਪਰੇਟ ਕਰਦੇ ਆ, ਖੁਦ ਫਾਰਮ ਵਗੈਰਾ ਫਿਲ ਕਰਵਾਉਂਦੇ ਆ, ਹੈਲਪ ਕਰਦੇ ਆ ਪ੍ਰੋਪਰਲੀ, ਕੋਈ ਦਿੱਕਤ ਨਹੀਂ ਆਈ ਮੈਨੂੰ।
ਅੱਛੀ ਡੀਲਿੰਗ ਹੈ।
ਹਾਂਜੀ।
ਤਾਂ ਤੁਸੀਂ ਅੱਜ ਪੈਨਸ਼ਨ ਦੇ ਆਰਡਰ ਲੈਣ ਤੋਂ ਬਾਅਦ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ thank you ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੇ ਸਿਰ ਦੇ ਸਾਈਨ ਚਲਾ ਜਾਂਦਾ, ਉਸ ਤੋਂ ਬਾਅਦ ਜੋ ਸਪੋਰਟ ਇਹ ਕਰਦੇ ਆ, ਬਹੁਤ ਵੱਡਾ ਐਫਰਟ ਹੈ, ਬਹੁਤ ਅੱਛਾ ਐਫਰਟ ਹੈ ਬੱਚਿਆਂ ਲਈ ਐਂਡ we wife ਲਈ।
2027 ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ।
ਹਾਂਜੀ।
ਕਿਆ ਤੁਸੀਂ ਚਾਹੁੰਦੇ ਹੋ ਕਿ ਦੁਬਾਰਾ ਫਿਰ ਇਸ ਹਲਕੇ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਬਣਨ?
ਜੀ, ਬਿਲਕੁਲ ਬਣਨਾ ਚਾਹੀਦਾ ਜੀ।
ਬਣਨਾ ਚਾਹੀਦਾ ਹੈ।
ਬਿਲਕੁਲ।
ਕਿਉਂ?
ਬਹੁਤ ਐਫਰਟਸ ਕਰਦੇ ਆ ਉਹ ਆਪਣੇ ਜਨਤਾ ਲਈ, ਬਹੁਤ ਕੁਝ ਦੇਖਿਆ ਇਹਨਾਂ ਨੇ ਜੋ ਐਫਰਟਸ ਕੀਤੇ ਆ।
ਹਾਂ, ਉਹਦਾ ਕੀ ਕਾਰਨ ਹੈ, ਤੁਸੀਂ ਕਿਉਂ ਕਹਿ ਰਹੇ ਹੋ ਕਿ ਇਹ ਬਣਨਾ ਚਾਹੀਦਾ ਹੈ?
ਕਿ ਜਦੋਂ ਜਨਤਾ ਦੇ ਦੁੱਖ ਤਕਲੀਫ ਆਉਂਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਫਾਈਨੈਂਸ਼ੀਅਲੀ ਵੀ ਤੇ ਵੈਸੇ ਵੀ, ਸਪੋਰਟਫੁਲ ਤਰੀਕੇ ਨਾਲ ਕਰਦੇ ਆ।
ਯਾਨੀ ਤੁਹਾਡੇ ਕਹਿਣ ਦਾ ਭਾਵ ਆ ਵੀ ਸਰਦਾਰ ਕੁਲਵੰਤ ਸਿੰਘ ਸਿੱਧੂ ਜਦੋਂ ਵੀ ਦਫ਼ਤਰ ਵਿੱਚ ਕੋਈ ਵੀ ਆਂਦਾ, ਉਹਨਾਂ ਦੀ ਗੱਲ ਸੁਣਦੇ ਆ ਤੇ ਹੱਲ ਕਰਦੇ ਆ।
ਹਾਂਜੀ।
ਇਸ ਕਰਕੇ ਉਹ ਦੁਬਾਰਾ ਵੀ ਐਮਐਲਏ ਹੋਣੇ ਚਾਹੀਦੇ।
ਬਿਲਕੁਲ।
ਸਿੱਧੂ ਸਾਹਿਬ, ਤੁਸੀਂ 3.5 ਸਾਲ ਦੇ ਵਿੱਚ 750 ਪੈਨਸ਼ਨਾਂ ਵੰਡੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਰਹਿਮਤ ਸਦਕਾ ਅੱਜ 100ਵਾਂ ਪੈਨਸ਼ਨ ਵੰਡ ਸਮਾਰੋਹ ਮੇਰੇ ਦਫ਼ਤਰ ਵਿੱਚ ਸੰਪੰਨ ਹੋਇਆ। ਜਿੰਨੇ ਵੀ ਬਜ਼ੁਰਗਾਂ ਦੀ, ਮਾਤਾਵਾਂ ਭੈਣਾਂ ਦੀ, ਵਿਧਵਾਵਾਂ ਦੀ ਪੈਨਸ਼ਨ ਲੱਗੀ ਹੈ, ਉਹਨਾਂ ਦੇ ਲਈ ਅਰਦਾਸ ਕਰਦਾ ਵੀ ਇਹ ਪੈਸਾ ਉਹਨਾਂ ਦੇ ਚੰਗੇ ਕੰਮ ਤੇ ਕੰਮ ਲੱਗੇ, ਦਵਾਈ ਬੂਟੀ ਤੇ ਨਾ ਲੱਗੇ ਤੇ ਇਹਨਾਂ ਦੇ ਬੱਚੇ ਵੀ ਤੰਦਰੁਸਤ ਰਹਿਣ ਤੇ ਇਹ ਚੜ੍ਹਦੀ ਕਲਾ 'ਚ ਰਹਿਣ। ਮੇਰਾ ਹਲਕਾ ਹਮੇਸ਼ਾ ਔਰ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਨੰਬਰ 1 ਸੀ, ਨੰਬਰ 1 ਹੈ ਤੇ ਨੰਬਰ 1 ਰਹੂਗਾ। ਇਹ ਲੋਕ ਆਪਣਾ ਆਸ਼ੀਰਵਾਦ ਭਰਿਆ ਜਿਹੜਾ ਹੱਥ ਹੈ ਮੇਰੇ ਸਿਰ ਤੇ ਰੱਖਣ। ਸਾਰੇ ਅਸੀਂ ਸਾਡੇ ਹਲਕੇ ਆਤਮਨਗਰ ਦੇ ਨਾਲ ਨਾਲ ਸਮੁੱਚੇ ਪੰਜਾਬ ਵਿੱਚ ਏਕਤਾ, ਭਾਈਚਾਰਕ ਸਾਂਝ ਬਣੀ ਰਹੇ। ਇਸੇ ਤਰ੍ਹਾਂ ਲੋਕ ਇਸ ਦਫ਼ਤਰ 'ਚੋਂ ਕੰਮ ਕਰਾਉਂਦੇ ਰਹਿਣ, ਰੋਂਦੇ ਆਉਣ ਤੇ ਹੱਸਦੇ ਜਾਣ। ਇੰਨਾ ਤੁਹਾਡਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਅੱਜ 50 ਪੈਨਸ਼ਨਾਂ ਦੇ ਵਿੱਚ ਜ਼ਿਆਦਾ ਕਰਕੇ ਜਿਹੜੀਆਂ ਵਿਡੋ ਪੈਨਸ਼ਨ ਆਈਆਂ ਨੇ ਉਹ ਤੇ ਉਹਨਾਂ ਦੇ ਛੋਟੇ ਬੱਚੇ ਜਿਨ੍ਹਾਂ ਨੂੰ ਤੁਸੀਂ ਪੈਨਸ਼ਨਾਂ ਲਗਾਈਆਂ ਨੇ, ਜਦੋਂ ਉਹਨਾਂ ਨੂੰ ਪੈਨਸ਼ਨਾਂ ਦਿੱਤੀਆਂ ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸਿੱਧੂ ਸਾਹਿਬ?
ਦੇਖੋ, ਅਗਰ ਕਿਸੇ ਵਿਧਵਾ ਦਾ ਜਿਹਦੇ ਸਿਰ ਦੇ ਉੱਤੋਂ ਸਾਈਂ ਦਾ ਜਿਹੜਾ ਸਾਇਆ ਉੱਠ ਜੇ, ਉਹਨੂੰ ਆਪਦੇ ਬੱਚਿਆਂ ਦਾ ਨਿਰਵਾਹ ਕਰਨਾ ਕਿੰਨਾ ਔਖਾ ਹੁੰਦਾ ਹੈ, ਇਹ ਮੈਨੂੰ ਬਿਆਨ ਕਰਨ ਦੀ ਲੋੜ ਨਹੀਂ। ਉਹਦੇ ਲਈ ਮੈਂ ਅਰਦਾਸ ਕਰਦਾ ਕਿ ਮੇਰੀਆਂ ਜਿੰਨੀਆਂ ਭੈਣਾਂ ਵਿਧਵਾਵਾਂ ਹੋ ਚੁੱਕੀਆਂ, ਜਿਨ੍ਹਾਂ ਨੂੰ ਆਪਣਾ ਜਿਹੜਾ ਬੱਚੇ ਪਾਲਣਾ ਔਖਾ ਹੈ, ਉਹ ਮੇਰੇ ਦਫ਼ਤਰ ਸੰਪਰਕ ਕਰੋ। ਇੱਕ ਸਰਕਾਰ ਦੀ ਸਕੀਮ ਹੈ ਜਿਹਦੇ ਵਿੱਚ 4000 ਦੇ ਕਰੀਬ ਇੱਕ ਬੱਚੇ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਉਹਨਾਂ ਦੀ ਜਿਹੜੀ ਪੜ੍ਹਾਈ ਹੈ ਉਹ ਵੀ ਅਸੀਂ ਲਗਭਗ ਫ੍ਰੀ ਕਰਾਵਾਂਗੇ ਤੇ ਤਾਂ ਕਿ ਜਿਹੜਾ ਉਸ ਭੈਣ ਨੂੰ, ਉਸ ਮੇਰੀ ਮਾਂ ਦੇ ਸਿਰ ਤੇ ਜਿਹੜਾ ਅਸੀਂ ਹੱਥ ਰੱਖ ਸਕੀਏ, ਕਿਉਂਕਿ ਇਹ ਸਾਡਾ ਫਰਜ਼ ਹੈ, ਕਿਉਂਕਿ ਆਤਮਨਗਰ ਹਲਕਾ ਮੇਰਾ ਪਰਿਵਾਰ ਹੈ। ਮੇਰਾ ਫਰਜ਼ ਹੈ ਵੀ ਇਹਨਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਰ ਸਮੇਂ ਨਾਲ ਖੜ੍ਹਾਂ।